ਵੀਰੇ ਸਤਿ ਸ਼੍ਰੀ ਅਕਾਲ। ਇਹ ਵੀਰੇ ਰੈਸਕਿਊ ਵਾਸਤੇ ਆਏ ਮੈਂ ਵੀਰੇ। ਹੋਰ ਵਧੀਆ ਵਧੀਆ ਵੀਰੇ ਵਧੀਆ। ਤੇ ਉਰੇ ਇੱਕ ਅਸੀਂ ਆਏ ਮੈਂ ਟਾਇਲ ਫੈਕਟਰੀ ਵਿੱਚ। ਉਰੇ ਟਾਈਮ ਹੋ ਗਿਆ ਸਾਢੇ ਗਿਆਰਾਂ ਟਾਈਮ ਹੋ ਗਿਆ ਜੀ। ਇਹ ਵੀਰ ਨਾਲ ਨੇ, ਇਹਨਾਂ ਘਰੇ ਵੀ ਇੱਕ ਐਨੀਮਲ ਹੈ ਜੀ। ਹੁਣ ਜਾ ਕੇ ਦੇਖਿਆ ਇਹਨਾਂ ਦੇ ਵੜਿਆ ਪਿਆ ਜੀ ਏਸੀ ਦੇ ਵਿੱਚ। ਠੀਕ ਹੈ ਜੀ, ਹੁਣ ਦੇਖਦੇ ਹਾਂ ਸੱਪ ਕਿੱਥੇ ਹੈ ਜੀ ਹੁਣ।
ਲੋ ਜੀ, ਭਾਜੀ ਆ ਗਏ ਨੇ ਸਾਡੇ। ਹੁਣ ਇਹਨਾਂ ਨੇ ਇੱਕ ਮਸਲਾ ਫੜਨਾ ਹੈ। ਥੈਲਾ ਲਿਆਓ ਵੀ।
ਥੈਲਾ ਲਿਆਓ।
ਥੈਲਾ ਲਿਆਓ।
ਬੋਲੇ ਬੋਰੀ ਲਿਆ ਕੇ।
ਥੈਲਾ ਲਿਆ ਵੀਰੇ।
ਥੈਲਾ ਦੇਣਾ ਬੋਰੀ। ਮਿਲ ਕੇ ਇਧਰ ਆ ਜਾ।
ਬੋਰੀ ਲਿਆ ਯਾਰ।
ਥੈਲਾ ਮਿਲ ਕੇ ਫੋਨ ਫੜ ਭਾਜੀ ਦਾ। ਮਿਲ ਕੇ।
देखो जी, बहुत जहरीला है, इसको बोलते हैं जी घोड़ा करेत। ਠੀਕ ਹੈ ਜੀ।
ਹਾਂਜੀ ਮਹਾਰਾਜ, ਤਿਆਰ ਕਰ ਬੇਟਾ। ਸਾਈਡ ਥੈਲਾ ਲੈ ਕੇ ਆਓ।
ਇਹਨੂੰ ਇਹਨੂੰ ਚੱਕੋ ਜੀ।
ਪਤਾ ਨਹੀਂ ਚਾਹੋ ਹੱਟ ਦੇ।
ਕੱਟਾ ਰਾ ਦਿਓ। ਇਹ ਕੱਟਾ ਫੜ ਲਿਆ ਭਾਜੀ। ਮਿਲਖੇ, ਇਹ ਭਾਜੀ ਫੋਨ ਫੜ, ਵੀਡੀਓ ਬਣਾ ਦਿਓ।
ਕੱਟਾ ਫਟਿਆ ਪਿਆ ਯਾਰ, ਕੱਟਾ।
ਕੱਟਾ ਸਹੀ ਦਿਓ ਜੀ, ਕੱਟਾ ਫਟਾ ਫਟਿਆ।
ਨਿਕਲ ਜਾਏਗਾ ਇੱਥੇ।
ਬੋਰੀ ਦਾ ਰੱਖ।
ਬੋਰੀ ਦੇ ਸਹੀ ਯਾਰ, ਸੱਪ ਜ਼ਹਿਰੀਲਾ ਬਹੁਤ ਹੈ।
ਤੁਸੀਂ ਦੇਖ ਸਕਦੇ ਹੋ, ਤਿਆਰੀ ਕਰ ਰਹੇ ਪੂਰੀ ਫੜਨ ਦੀ। ਇੱਧਰੋਂ ਜਾ ਬਈ, ਟੋਪੀ ਕਿੱਥੇ ਚੱਕ ਆਪਣੀ। ਆ ਗਏ।
ਸਾਈਡ ਤੋਂ ਯਾਰ, ਇਧਰੋਂ।
ਓਹੋ, ਲੋ ਜੀ, ਭਾਜੀ ਲੱਗੇ ਹੋਏ ਨੇ ਜੀ। ਫੜ ਲਿਆ ਜੀ, ਫੜ ਲਿਆ ਭਾਜੀ ਨੇ।
ਨਿਕਲ ਜਾਏਗਾ।
ਫੜ ਲਿਆ ਭਾਜੀ ਨੇ, ਬਹੁਤ ਜ਼ਬਰਦਸਤ ਚੀਜ਼ ਹੈ। ਭਾਜੀ, ਮੂੰਹ ਦੇਖੋ ਕਿ ਉਹਦਾ। ਮੇਰੇ ਵੀ ਆਇਆ ਪਿਆ ਪਤਾ। ਮਾਸੀ ਆ ਵੀ ਇੱਥੇ ਖੜ ਜਾਂਦੇ ਤੁਸੀਂ ਆ ਕੇ, ਜੱਫੀਆਂ ਪਾ ਕੇ ਖੜੇ ਹੋਏ ਹੋ। ਦੇਖੋ ਜੀ, ਲੋ ਜੀ, ਤਿਆਰ ਪਰ ਤਿਆਰ।
कौन सा पता है इसको क्या बोलते हैं?
क्या बोलते हैं?
शंखचूड़।
अच्छा, सच्चूड़।
ਅੱਛੀ ਨਹੀਂ ਹੁੰਦੀ ਸੀ ਯਾਰ।
ਵਾਲਾ ਸੱਪ ਹੈਗਾ ਇਹ, ਬਹੁਤ ਜ਼ਹਿਰੀਲਾ ਹੁੰਦਾ ਸੱਪ ਇਹ।
ਮੇਰੇ ਵੀ ਭਾਜੀ ਇਹੀ ਐਪ ਹੈ ਘਰ ਦੇ ਅੰਦਰ।
ਹੈ ਜੀ।
ਇਹੀ ਐਪ ਹੈ ਇਹਦੇ ਨਾਲ।
ਬੜਿਆ ਪਿਆ ਜੀ।
ਹਾਂਜੀ।
ਦੇਖੀ ਕਿਤੇ ਦਾ ਸਾਖ।
ਬਾਬਾ ਬਾਹਰ ਜਾ ਕੇ ਨੂੰ ਛੱਡ ਦਿੰਦੇ ਹੋਣੇ।
ਹੂੰ।
ਲੋ ਜੀ, ਭਾਜੀ ਨੇ ਫੜ ਲਿਆ ਸੱਪ। ਮਹਾਰਾਜ, ਦੇਖ ਸਕਦੇ ਤੁਸੀਂ।
ਲਓ ਜੀ, ਰੱਸੀ ਲਓ ਜੀ।
ਰੱਸੀ ਦੋ ਬਈ, ਰੱਸੀ।
ਰੱਸੀ ਰੱਸੀ ਰੱਸੀ। ਸੱਤ ਸ਼ੂਟ ਕਰੋ ਜੀ।
ਲੋ ਜੀ,
ये कल को सांप काट लेता है तो क्या करना चाहिए है दोस्तों?
क्या करना चाहिए?
ऐसा वैसा काम मुझे कभी भगवान ना करे, किसी के साथ ऐसा काम हो जाता है तो क्या करना चाहिए?
बता दो, हमें तो पता नहीं है।
जहाँ पे काट लेगा वहां पे।
जहाँ किसी को भी काटता है
हाँ।
फौरन हॉस्पिटल पहुंचो जाके, सदर हॉस्पिटल, सरकारी हॉस्पिटल बना ना राजिंद्रा, इसमें जाओ।
अच्छा। सदर। अच्छा।
डरना नहीं है, घबराना नहीं है, ठीक है। तो जितना हम डरेंगे घबराएंगे बीपी बढ़ जाएगा। तो जितना इसका पॉइजन होगा ना, जिसने ये उसने दस मिनट में काम करना है, ठीक है, फिर वो पाँच मिनट में तीन मिनट में काम करेगा।
वो उतना फैलेगा।
तो ये सांप तो बहुत जहरीला सांप है, इसमें न्यूरोटॉक्सिक जहर रहती है, ठीक है। तो एक ये साइलेंट किलर है, रात का शिकारी है, रात को निकलता है। इसकी आदत क्या है, ये अब आ गया कोई चीज़ खाएगा, छोटा मोटा मेहमान कोई चीज़ मिल गया इसको, वो खाएगा अपने मुंह के हिसाब से। तो जाके ये बिस्तर में घुसता है जाके, बच्चा बूढ़ा जो भी पड़ा है,
ਰੱਸੀ ਲਿਆ ਦੋ।
गया लेन चल अभी चलिए।
ठीक है, वो गर्दन पे कमर पे उस पर काटेगा, ठीक है। ध्यान रहना भाई, ठीक है भाई दोस्तों।
ਓਕੇ ਬਾਈ ਮਿੱਤਰੋ, ਓਕੇ।
ਓਕੇ ਵੀਰ ਜੀ, ਕੱਟ ਦੋ ਫੋਨ। ਵੀਰੋ ਸਤਿ ਸ਼੍ਰੀ ਅਕਾਲ। ਵੀਰੇ ਇੱਕ ਐਨੀਮਲ ਫੜਿਆ ਸੀ ਆਪਾਂ ਨੇ, ਰਿਲੀਜ਼ ਕਰ ਰਹੇ ਹਾਂ ਆਪਾਂ। ਹੁਣ ਇੱਕ ਵੀਰ ਖੜੇ ਨੇ ਭਾਈ ਸਾਹਿਬ, ਕੈਮਰਾ ਮਾਰੋ ਇਹਨਾਂ ਤੇ। ਉਹਨਾਂ ਘਰੇ ਇੱਕ ਐਨੀਮਲ ਆਇਆ ਪਿਆ ਜੀ, ਉਹਨਾਂ ਘਰੇ ਵੀ ਜਾਨਵਰ ਹੈ, ਕੇਸ 'ਚ ਵੜਿਆ ਪਿਆ, ਤੁਹਾਨੂੰ ਕੱਢ ਕੇ ਦਿਖਾਵਾਂਗੇ ਜੀ। ਆ ਜਾਨਵਰ ਬਾਹਰ ਆ ਰਿਹਾ ਜੀ, ਕੋਬਰਾ ਕਰੇਟ ਬਾਹਰ ਆ ਰਿਹਾ ਜੀ। ਮਾਰੋ ਜੀ। ਹਾਂ।